ਦੁਨੀਆ ਦੇ ਤਖਤੇ ਤੇ ਜਵਾਬ ਦੇਣ ਜੋਗੇ ਹੋਈਏ, ਪਰ ਅਜੇ ਤੱਕ ਕੋਈ ਰਾਜ ਭਾਗ ਨਹੀਂ ਜਿਹੜਾ ਕਲਮ ਵਿੱਚੋਂ ਨਿਕਲਿਆ ਹੋਵੇ। ਰਾਜ ਜਦੋਂ ਵੀ ਨਿਕਲੇ ਨੇ, ਰਾਜ ਸ੍ਰੀ ਸਾਹਿਬ ਦੀ ਧਾਰ ਵਿੱਚੋਂ ਪੈਦਾ ਹੋਏ ਨੇ ਭਾਈ। ਕੋਈ ਕਿਸੀ ਕੋ ਰਾਜ ਨਾ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ। ਰਾਜ ਬਿਨਾ ਨਹਿ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਰਾਜ ਤੋਂ ਬਗੈਰ ਤੇ ਧਰਮ ਵੀ ਨਹੀਂ ਚੱਲਦੇ ਭਾਈ। ਅਜੇ ਕੱਲ੍ਹ ਦੀ ਗੱਲ ਹੈ, ਕੱਲ੍ਹ ਪਰਸੋਂ ਦੀ, ਲੁਧਿਆਣੇ ਦਾ ਵਿਚਾਰਾ ਟੈਕਸੀ ਚਲਾ ਕੇ ਗੁਜ਼ਾਰਾ ਕਰਦਾ ਨੌਜਵਾਨ ਮੁੰਡਾ, ਉਹਦੀ ਗੱਡੀ ਤੇ ਸੰਤਾਂ ਦੀ ਫੋਟੋ ਲੱਗੀ। ਚਲੋ ਉਹਦੀ ਗੱਡੀ ਵੀ ਲੱਗ ਗਈ ਮਾੜੀ ਮੋਟੀ, ਉਹਨੇ ਵਿਚਾਰੇ ਨੇ ਖਿਮਾ ਜਾਚਨਾ ਕੀਤੀ ਆ ਵੀ ਮੈਨੂੰ ਮਾਫੀ ਦੇ ਦਿਓ ਭਾਈ, ਗੱਡੀ ਲੱਗ ਗਈ ਆ, ਮੈਂ ਹਰਜਾਨਾ ਭਰ ਦਿੰਨਾ, ਜੇ ਉਹ ਵੀ ਤੁਹਾਡਾ ਬਣਦਾ ਤੁਸੀਂ ਮੇਰੇ ਕੋਲੋਂ ਲੈ ਲਓ, ਮੈਂ ਗੱਡੀ ਬਣਵਾ ਦਿੰਨਾ। ਲੱਗੀ ਵੀ ਮਾਈਨਰ ਜਿਹੀ ਆ। ਉਹ ਜਿਹਦੇ ਨਾਲ ਗੱਡੀ ਲੱਗੀ ਉਹਨੂੰ ਗੱਡੀ ਤੇ ਤਕਲੀਫ ਨਹੀਂ ਹੋਈ, ਉਹਨੂੰ ਉਹਦੇ ਸੀਸੇ ਤੇ ਲੱਗੀ, ਫਰੰਟ ਸੀਸੇ ਦੇ ਉੱਪਰ ਸੰਤਾਂ ਦੀ ਫੋਟੋ ਚੁਭੀ ਉਹਨੂੰ, ਸੰਤਾਂ ਦੀ ਫੋਟੋ। ਉਹਦਾ ਹਸ਼ਰ ਵਿਚਾਰੇ ਦਾ ਕੀ ਕੀਤਾ ਕੁੱਟ-ਕੁੱਟ ਕੇ। ਸੋਸ਼ਲ ਮੀਡੀਆ ਤੇ ਵਿਚਾਰਾ ਫੋਟੋਆਂ ਪਾਉਣ ਡਿਆ, ਵੇਖਿਆ ਨਹੀਂ ਜਾਂਦਾ ਉਹਦੇ ਜਿਸਮ ਵੱਲੇ। ਇੱਥੋਂ ਤੱਕ ਉਹਦੇ ਵਿਚਾਰੇ ਦੇ ਨਹੁੰ ਪੁੱਟ ਕੇ ਰੱਖ ਦਿੱਤੇ, ਨਹੁੰ ਪੁੱਟ ਕੇ। ਕਸੂਰ ਇਹੋ ਹੀ ਆ, ਗੱਡੀ ਲੱਗੀ ਦਾ ਤੇ ਪਤਾ ਨਹੀਂ, ਕਸੂਰ ਇਹੋ ਉਹਦੇ ਸੀਸੇ ਤੇ ਸੰਤਾਂ ਦੀ ਫੋਟੋ ਕਿਉਂ ਲੱਗੀ ਆ ਭਾਈ। ਇਹ ਪੰਜਾਬ ਹੈ ਯਾਰ, ਅਸੀਂ ਆਪਣੇ ਯੋਧਿਆਂ ਤੇ ਤਸਵੀਰਾਂ ਵੀ ਨਹੀਂ ਲਾ ਸਕਦੇ। ਉਹ ਜਿਨ੍ਹਾਂ ਨੇ ਕੋਈ ਕੁਰਬਾਨੀ ਕੀਤੀ, ਜੇ ਅਸੀਂ ਉਹਨਾਂ ਦੀਆਂ ਤਸਵੀਰਾਂ ਨਹੀਂ ਲਾਉਣੀਆਂ ਤੇ ਤਸਵੀਰਾਂ ਅਸੀਂ ਗੱਡੀਆਂ ਤੇ ਬੰਬੇ ਵਾਲਿਆਂ ਦੀਆਂ ਥੋੜ੍ਹਾ ਲਾਉਣੀਆਂ ਭਾਈ। ਅਸੀਂ ਜਿਨ੍ਹਾਂ ਦੇ ਪਾਏ ਪੂਰਨਿਆਂ ਤੇ ਚੱਲਦੇ, ਅਸੀਂ ਤੇ ਤਸਵੀਰਾਂ ਉਹਨਾਂ ਦੀਆਂ ਲਾਉਣੀਆਂ ਭਾਈ। ਇਹਨਾਂ ਨੂੰ ਪਤਾ ਨਹੀਂ ਕੀ ਤਕਲੀਫ ਆ। ਤੋ ਖੈਰ, ਉਹ ਜਿਉ ਵਿਚਾਰੇ ਨੌਜਵਾਨ ਦਾ ਹਸ਼ਰ ਕੀਤਾ, ਉਹ ਕੋਈ ਗੁੱਝਾ ਨਹੀਂ, ਉਹ ਤੁਹਾਡੇ ਵੀ ਸਾਹਮਣੇ ਤੇ ਮੇਰੇ ਵੀ ਸਾਹਮਣੇ ਸਾਰਾ ਕੁਝ। ਬੇਨਤੀ ਕਰਦਾ ਹਾਂ, ਜਿਹੜਾ ਜਿਹੜਾ ਪੰਜਾਬ ਦੇ ਹੱਕ ਦੀ ਗੱਲ ਕਰੇਗਾ, ਜਿਹੜਾ ਜਿਹੜਾ ਪੰਜਾਬ ਦੇ ਹੱਕ ਵਿੱਚ ਭੁਗਤੇਗਾ, ਉਹਦੇ ਇਕੱਲੇ ਦੇ ਨਹੁੰ ਨਹੀਂ ਪੁੱਟੇ ਗਏ। ਆਉਣ ਵਾਲੇ ਸਮੇਂ ਵਿੱਚ ਪਤਾ ਨਹੀਂ ਕਿੰਨੇ ਜਵਾਨਾਂ ਦੇ ਨਹੁੰ ਪੁੱਟੇ ਜਾਣ ਭਾਈ। ਪਤਾ ਨਹੀਂ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੀ ਜਵਾਨੀ ਦਾ ਕੀ ਹਸ਼ਰ ਇਹ ਲੋਕ ਕਰਨ। ਤੋ ਗਰੀਬ ਨਵਾਜ ਮਹਾਰਾਜ ਕਿਰਪਾ ਕਰੇ, ਰਹਿਮਤ ਕਰੇ। ਇੱਕ ਬੇਨਤੀ ਕਰਦਾ, ਬਜ਼ੁਰਗਾਂ ਨੂੰ ਪਤਾ ਹੁਣ ਤੇ ਚਲੋ ਹੈ ਨਹੀਂ, ਜਦੋਂ ਪਹਿਲੋਂ ਸ਼ਿਕਾਰ ਖੇਡਦੇ ਹੁੰਦੇ ਨਾ ਸ਼ਿਕਾਰ, ਉਦੋਂ ਦੋ ਪ੍ਰਕਾਰ ਦੇ ਉਹਨਾਂ ਕੋਲ ਕੁੱਤੇ ਹੁੰਦੇ। ਇੱਕ ਕੋਲ ਖੰਡਾ ਹੁੰਦਾ ਸੀ, ਕੱਢਦਾ ਹੁੰਦਾ ਸੀ ਉਹ ਸਿੰਘ ਕੇ, ਤੇ ਮੁੜ ਕੇ ਦੂਜਾ ਜਿਹੜਾ ਸ਼ਿਕਾਰੀ ਹੁੰਦਾ ਸੀ, ਉਹ ਸ਼ਿਕਾਰੀ ਕੁੱਤਾ ਜਿਹੜਾ ਹੁੰਦਾ ਸੀ ਨਾ, ਉਹ ਮੁੜ ਕੇ ਜਾ ਕੇ ਸ਼ਿਕਾਰ ਮਾਰਦਾ ਹੁੰਦਾ ਸੀ। ਮੈਨੂੰ ਮਾਫੀ ਦਿਓ, ਅੱਜ ਸਾਡੇ ਵਿੱਚ ਵੀ ਆ ਜਿਹੜੇ ਸੁੰਘ ਕੇ ਸ਼ਿਕਾਰ ਡਏ ਆ ਕੱਢਣ ਤੇ ਅਗਾੜੀ ਉਹਨਾਂ ਦੇ ਕਰ ਦਿੰਦੇ ਆ ਵੀ ਭਾਈ ਆਹ ਵੀ ਬੰਦਾ ਆਉਣ ਵਾਲੇ ਸਮੇਂ ਦੇ ਵਿੱਚ ਕੌਮੀ ਘਰ ਦੀ ਗੱਲ ਕਰ ਸਕਦਾ, ਆਹ ਵੀ ਪੰਜਾਬ ਦੇ ਹੱਕ ਦੀ ਗੱਲ ਕਰ ਸਕਦਾ ਜੇ ਆਉਣ ਵਾਲੇ ਸਮੇਂ 'ਚ। ਇਹ ਸਿੰਘ ਕੇ ਸ਼ਿਕਾਰ ਕੱਢ ਦਿੰਦੇ ਆ ਭਈ ਆਹ ਬੰਦਾ ਜਜ਼ਬਾਤੀ ਹੈ। ਅਗਲੇ ਸ਼ਿਕਾਰ ਕਰਨ ਵਾਲੇ ਰਾਤ ਸ਼ਿਕਾਰ ਕਰ ਦੇਣ, ਦਿਨੇ ਸ਼ਿਕਾਰ ਕਰ ਦੇਣ, ਅਗਲੇ ਸ਼ਿਕਾਰ ਕਰ ਦਿੰਦੇ। 2-3 ਦਿਨ ਅਸੀਂ ਸੜਕਾਂ ਜਾਮ ਕਰਦੇ ਆਂ, ਰੁੱਖ ਵੀ ਵੱਢ ਵੱਢ ਸੁੱਟਦੇ ਆਂ, ਉਹਦੇ ਤੋਂ ਬਾਅਦ ਕੱਖ ਵੀ ਨਹੀਂ ਭਾਈ।
ਪੰਜਾਬ ਨੂੰ ਗੁਰੂ ਕਲਗੀਧਰ ਮਹਾਰਾਜ ਬਾਬਾ ਦੀਪ ਸਿੰਘ ਹੀ ਬਚਾਵੇ। ਜਿਹੜੇ ਹਾਲਾਤ ਅੱਜ ਪੰਜਾਬ ਦੇ ਬਣ ਡਏ, ਇਹੋ ਜਿਹੇ ਹਾਲਾਤ ਤੇ ਯੂਪੀ ਦੇ ਵੀ ਨਹੀਂ ਹੈਗੇ ਭਾਈ ਪਹਿਲੋਂ। ਜਿਹੜੇ ਅੱਜ ਹਾਲਾਤ ਪੰਜਾਬ ਦੇ ਬਣ ਡਏ ਆ, ਇਹ ਹਾਲਾਤ ਤੇ ਯੂਪੀ ਦੇ ਵੀ ਨਹੀਂ ਸੀ, ਬਿਹਾਰ ਦੇ ਵੀ ਨਹੀਂ ਸੀਗੇ, ਜਿਹੜੇ ਅੱਜ ਹਾਲਾਤ ਬਣਾ ਦਿੱਤੇ। ਮਹਾਰਾਜ ਦੇ ਅਗਾੜੀ ਚਰਨਾਂ 'ਚ ਅਰਦਾਸ ਕਰਕੇ ਜਾਇਓ। ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ। ਪ੍ਰੋਫੈਸਰ ਪੂਰਨ ਸਿੰਘ ਕਹਿੰਦਾ ਸੀਗਾ, ਪੰਜਾਬ ਵਸਦਾ ਗੁਰਾਂ ਦੇ ਨਾਮ ਉੱਤੇ, ਮਹਾਰਾਜ ਕਿਰਪਾ ਕਰਿਓ ਪੰਜਾਬ। ਮੈਂ ਤਾਂ ਕਹਿੰਦਾ ਪੂਰੀ ਮਾਨਵਤਾ ਨੂੰ ਤੱਤੀ ਹਵਾ ਨਾ ਲੱਗੀ ਸਕੇ। ਇੱਕ ਵਾਰੀ ਸਾਰੀ ਸੰਗਤ ਉਚਾਰਨ ਕਰੋ, ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਹੁਣ ਬਾਬਾ ਦੀਪ ਸਿੰਘ ਨੇ ਸੁਣਿਆ ਵੀ ਹਰਿਮੰਦਰ ਸਾਹਿਬ ਦੀ ਬੇਹੁਰਮਤੀ ਕਰ ਰਿਹਾ ਅਬਦਾਲੀ ਦਾ ਮੁੰਡਾ ਤੇ ਅਬਦਾਲੀ ਦਾ ਸੈਨਾਪਤੀ ਜਹਾਨ ਖਾਨ। ਹੁਣ ਬਾਬਾ ਦੀਪ ਸਿੰਘ ਨੇ ਸੁਣ ਕੇ ਕਲਮ ਦਿੱਤੀ ਰੱਖ ਤੇ ਦੋ ਧਾਰਾ ਖੰਡਾ ਲਿਆ ਪਕੜ। ਉਮਰ ਹੈ 75 ਸਾਲ। 1682 ਵਿੱਚ ਬਾਬਾ ਜੀ ਦਾ ਜਨਮ ਹੋਇਆ ਆ, 1757 ਦੀ ਦਾਸਤਾਨ ਆ। ਹੁਣ ਬਾਬਾ ਜੀ ਤੁਰੇ ਤੇ ਕਰਦਿਆਂ ਕਰਦਿਆਂ ਆ ਗਏ ਉਹ ਖੇਮਕਰਨ ਬਾਰਡਰ ਤੇ। ਉੱਥੋਂ ਤੱਕ ਆਉਂਦਿਆਂ ਆਉਂਦਿਆਂ 5000 ਦਾ ਇਕੱਠ ਹੋਇਆ ਬਾਬੇ ਨਾਲ, 5000 ਦਾ ਇਕੱਠ। ਬਦੋ ਬਦੀ ਨਹੀਂ ਤੁਰੇ ਵੀ ਆਜੋ ਆਪਾਂ ਮਰਨ ਜਾਣਾ। ਉੱਥੇ ਚਾਅ ਨਾਲ ਜਦੋਂ ਪਤਾ ਲੱਗਾ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਣਾ, ਤੇ ਪੰਜਾਬ ਦੀ ਜਵਾਨੀ ਛਾਲਾਂ ਮਾਰ ਮਾਰ ਕੇ ਬਾਬਾ ਦੀਪ ਸਿੰਘ ਦੇ ਜਥੇ ਚ ਰਲੀ, ਛਾਲਾਂ ਮਾਰ ਮਾਰ ਕੇ। ਉਹਦੇ ਤੋਂ ਬਾਅਦ ਬਾਬਾ ਜੀ ਪਹੁੰਚਦੇ ਨੇ ਤਰਨਤਾਰਨ ਸਾਹਿਬ, ਗੁਰੂ ਅਰਜਨ ਦੇਵ ਮਹਾਰਾਜ ਦੇ ਮੁਬਾਰਕ ਚਰਨਾਂ 'ਚ। ਜਦੋਂ ਬਾਬਾ ਦੀਪ ਸਿੰਘ ਜੀ ਉੱਥੇ ਆਏ, ਸਰੋਵਰ ਵਿੱਚੋਂ ਕੀਤਾ ਇਸ਼ਨਾਨ ਤੇ ਦਰਬਾਰ ਸਾਹਿਬ ਬਹਿ ਕੇ ਪੜ੍ਹੀ ਬਾਣੀ। ਉੱਥੇ ਬਾਣੀ ਪੜ੍ਹ ਕੇ ਬਾਬਾ ਦੀਪ ਸਿੰਘ ਨੇ ਅਰਦਾਸਾ ਸੋਧਿਆ ਤੇ ਅਰਦਾਸਾ ਕੀ ਕੀਤਾ ਧੰਨ ਗੁਰੂ ਅਰਜਨ ਦੇਵ ਮਹਾਰਾਜ? ਜਦੋਂ ਤੱਕ ਅਬਦਾਲੀ ਦੇ ਝੰਡੇ ਜਿਹੜੇ ਅਕਾਲ ਤਖਤ ਸਾਹਿਬ ਤੇ ਝੂਲਣ ਡਏ ਨੇ, ਜਦੋਂ ਤੱਕ ਉਹ ਮੈਂ ਝੰਡੇ ਪੁੱਟ ਕੇ ਲੀਰਾਂ ਲੀਰਾਂ ਨਹੀਂ ਕਰ ਲੈਂਦਾ, ਉਦੋਂ ਤੱਕ ਮਹਾਰਾਜ ਮੈਂ ਸ਼ਹੀਦ ਨਹੀਂ ਹੋਵਾਂਗਾ। ਵਾਹ, ਧੰਨ ਹੈ ਬਾਬਾ ਦੀਪ ਸਿੰਘ। ਕੁਰੂਕਸ਼ੇਤਰ ਦੇ ਮੈਦਾਨ 'ਚ ਤਲਵਾਰ ਚੱਲਣ ਡਈ ਆ, ਤੀਰ ਚੱਲਣ ਡਏ। ਅਰਜਨ ਦੇ ਪੁੱਤਰ ਅਭਿਮਨੂ ਦੇ ਤੀਰ ਵੱਜਾ ਤੇ ਅਭਿਮਨੂ ਗਿਆ ਮਰ। ਤੀਰ ਮਾਰਿਆ ਜੈਦਰਥ ਨੇ ਤੇ ਅਰਜਨ ਆਪਣੇ ਪੁੱਤ ਦੀ ਲਾਸ਼ ਲਾਗੇ ਖਲੋ ਗਿਆ। ਉੱਥੇ ਖਲੋ ਕੇ ਪ੍ਰਣ ਕੀਤਾ ਵੀ ਜੇ ਸੂਰਜ ਛਿਪਣ ਤੱਕ ਮੈਂ ਜੈਦਰਥ ਦਾ ਸਿਰ ਨਾ ਵੱਢਾਂ ਤੇ ਫਿਰ ਮੈਂ ਆਪਣੇ ਪੁੱਤ ਦੇ ਲਾਗੇ ਸ਼ਾਮਾਂ ਤੱਕ ਮਰ ਜਾਵਾਂਗਾ। ਉਹਨੇ ਵੀ ਇਹ ਅਰਦਾਸ ਨਹੀਂ ਕੀਤੀ ਵੀ ਮੈਂ ਜਦੋਂ ਤੱਕ ਸਿਰ ਨਾ ਵੱਢ ਲਵਾਂ ਉਦੋਂ ਤੱਕ ਜਿਉਂਦਾ ਰਵਾਂਗਾ। ਕਹਿੰਦਾ ਜੇ ਨਾ ਵੱਢ ਸਕਿਆ ਤੇ ਮਰ ਜਾਵਾਂਗਾ। ਬਾਬੇ ਦੀਪ ਸਿੰਘ ਨੇ ਆਖਿਆ, ਜਦੋਂ ਤੱਕ ਮੈਂ ਹੈਦਰੀ ਝੰਡਾ ਪੁੱਟ ਕੇ ਲੀਰਾਂ ਨਹੀਂ ਕਰ ਦਿੰਦਾ, ਸਾੜ ਫੂਕ ਕੇ ਸੁਆਹ ਨਹੀਂ ਕਰ ਦਿੰਦਾ, ਉਦੋਂ ਤੱਕ ਮੈਂ ਸ਼ਹਾਦਤ ਦਾ ਜਾਮ ਨਹੀਂ ਪੀਵਾਂਗਾ। ਹੋਣੀ ਨੇ ਕਿਹਾ, ਵੇ ਸਿੰਘਾ, ਮੌਤ ਨੂੰ ਉਲਾਰੇ ਹਾਂ ਪਲੀਤੇ। ਹੋਣੀ ਨੇ ਆਖਿਆ, ਵੇ ਮੈਨੂੰ ਸ਼ਰਮਸਾਰ ਕਰਦਾ ਏਂ? ਮੈਂ ਤੇਰੇ ਵਰਗੇ ਸੂਰਮੇ ਕਈ ਖਾਧੇ ਪੀਤੇ, ਮੈਂ ਜਿਹੜੇ ਪਲ ਵੀ ਝਪਟ ਪਾਂ ਉਹ ਪਲ ਨਾ ਬੀਤੇ, ਮੈਂ ਜਿਹਦੇ ਲੰਗਾਰੇ ਲਾਹ ਦਿਆਂ ਉਹ ਜਾਣ ਨਾ ਸੀਤੇ, ਕੋਈ ਬਹਿ ਜਾਏ ਭਾਵੇਂ ਮੰਦਰੀਂ ਜਾਂ ਬਹੇ ਮਸੀਤੇ। ਉਹ ਤੇ ਕਹਿੰਦੀ, ਮੈਂ ਤੇ ਕੋਈ ਮੰਦਰਾਂ 'ਚ ਲੁਕ ਜਾਵੇ ਤੇ ਉੱਥੋਂ ਕੱਢ ਕੇ ਖਾ ਜਾਂਦੀ ਆਂ।
ਕੋਈ ਮਸੀਤ ਵਿੱਚ ਵੜ ਜਾਵੇ, ਮੈਂ ਓਥੋਂ ਕੱਢ ਕੇ ਖਾ ਜਾਨੀ। ਵੇ ਬਾਬਾ, ਤੂੰ ਕਹਿਨਾ ਅਬਦਾਲੀ ਦੇ ਝੰਡੇ ਪੁੱਟਣ ਤੱਕ ਤੂੰ ਜੀਂਦੇ ਰਹਿਣਾ ਏ, ਤੇ ਤੂੰ ਜ਼ੋਰ ਲਾਈਂ ਅੱਡੀ ਚੋਟੀ ਦਾ ਕਿ ਗੁਰੂ ਰਾਮਦਾਸ ਦੀਆਂ ਪਰਕਰਮਾਂ 'ਚ ਪਹੁੰਚਣਾ। ਮੈਨੂੰ ਲੋਕ ਭਾਵੀ ਕਹਿੰਦੇ ਆ, ਮੈਨੂੰ ਵੀ ਮੌਤ ਕਹਿੰਦੇ ਆ ਲੋਕ। ਜੇ ਤੈਨੂੰ ਪਹੁੰਚਣ ਦਿੱਤਾ ਤੇ ਮੈਨੂੰ ਕਹਿ ਦੇ। ਫਿਰ ਬਾਬੇ ਦੀਪ ਸਿੰਘ ਨੇ, ਕਵੀ ਦਾ ਖਿਆਲ ਆਪੋ ਆਪਣਾ ਭਾਈ, ਉਹ ਕਹਿੰਦੇ, ਨੀ ਹੋਣੀਏ 83,99,999 ਜੂਨਾਂ ਤੇਰਾ ਖਾਜਾ ਵਾ, ਲੇਕਿਨ ਜਿਹੜੀ ਇੱਕ ਜੂਨ ਹੈ ਨਾ ਜਿਹਨੂੰ ਕਹਿੰਦੇ ਖਾਲਸਾ ਪੰਥ, ਉਹ ਤੇਰਾ ਖਾਜਾ ਨਹੀਂ ਗਾ। ਤੂੰ ਆਪਣਾ ਜ਼ੋਰ ਲਾ ਮੈਨੂੰ ਰੋਕਣ ਦਾ, ਜੇ ਗੁਰੂ ਕਲਗੀਧਰ ਮਹਾਰਾਜ ਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਫਿਰ ਦੀਪ ਸਿੰਘ ਇਹ ਸੀਸ ਜਾ ਕੇ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰੇਗਾ। ਇਹ ਹੁੰਦਾ ਪਰਨ, ਇਹ ਹੁੰਦਾ ਗੁਰੂ ਨਾਲ ਵਾਅਦਾ। ਗਰੀਬ ਨਵਾਜ ਵਾਅਦਾ ਹੀ ਮਹਾਰਾਜ ਕਰਦੇ, ਮਹਾਰਾਜ ਮੁੰਡਾ ਅਮਰੀਕਾ ਘੱਲ ਦਿਓ, ਮੁੰਡਾ ਕੈਨੇਡਾ ਘੱਲ ਦਿਓ, ਅਖੰਡ ਪਾਠ ਸਾਹਿਬ ਕਰਾਵਾਂਗੇ, ਫਲਾਨਾ ਕਾਰਜ ਕਰਾਂਗੇ। ਮੁੰਡਾ ਕੈਨੇਡਾ ਤੇ ਕਹਿੰਦੇ, ਬਾਬਾ ਕਿਹੜਾ ਅਖੰਡ ਪਾਠ ਸਾਹਿਬ? ਉਹ ਸਾਡੇ ਪਿੰਡ ਦੀ ਇੱਕ ਕਹਾਵਤ ਬਣੀ, ਉਹ ਬਜ਼ੁਰਗ ਚੱਲ ਵਸਿਆ, ਉਹਦਾ ਝੋਟਾ ਨਾ ਵਿਕੇ ਮੰਡੀ 'ਚ ਤੇ ਸ਼ਾਮਾਂ ਨੂੰ ਕਹਿੰਦਾ ਵੀ ਜੇ ਝੋਟਾ ਵਿਕ ਗਿਆ ਤੇ, ਪੁਰਾਣੀ ਗੱਲ ਹੈ, 5 ਰੁਪਈਏ ਗੁਰੂ ਅਰਜਨ ਸਾਹਿਬ ਮਹਾਰਾਜ ਤੇਰੇ ਚਰਨਾਂ 'ਚ ਚੜ੍ਹਾਊਂ। ਉਹ ਝੋਟਾ ਵੇਚ ਕੇ ਆਇਆ, ਝੋਟਾ ਗਿਆ ਵਿਕ ਤੇ ਜਦੋਂ ਲੱਗਾ 5 ਰੁਪਈਏ ਗੋਲਕ 'ਚ ਪਾਉਣ ਤੇ ਮਾਇਆ ਵਾਹਵਾ, ਤੇ ਕਹਿੰਦਾ ਮੇਰੇ ਪੰਜਾਂ ਦਾ ਭੁੱਖਾ ਕਿਤੇ ਗੁਰੂ ਅਰਜਨ ਸਾਹਿਬ। ਇਹ ਆ ਵੀ ਜਦੋਂ ਬਚਨ ਕਰੀਏ ਨਾ ਗੁਰੂ ਦੇ ਨਾਲ, ਵੇਖੋ ਗੁਰੂ ਬਚਨ ਕਰਕੇ ਨਹੀਂ ਜੇ ਕਦੇ ਭੱਜਦਾ, ਬੰਦਾ ਬਚਨ ਕਰਕੇ ਭੱਜ ਜਾਂਦਾ। ਮਹਾਰਾਜਾ 2-4 ਦਿਨ ਲੰਘ ਲੈਣ ਦਿਓ, ਮੈਂ ਖੰਡੇ ਬਾਟੇ ਦੀ ਪੌਲ ਲੈ ਲੈਣੀ ਸਤਿਗੁਰੂ। ਐਰਕੀ ਵਿਸਾਖੀ ਤੇ ਮਹਾਰਾਜ, ਕੋਈ ਗੱਲ ਨਹੀਂ, ਮੁੰਡਾ ਵਿਆਹ ਲਈਏ, ਅਗਲੀ ਵਿਸਾਖੀ ਤੇ ਵੇਖ ਲਾਂਗੇ, ਤਾਂ ਕਿਹੜੀ ਗੱਲ ਹੈ। ਅੰਮ੍ਰਿਤ ਕਿਤੇ ਭੱਜ ਚੱਲਿਆ ਭਾਈ। ਹੁਣ ਇੱਕ ਤੇ ਹੋਰ ਹੀ ਕਾਢ ਕੱਢ ਲਈ, ਅਹੇ ਅੰਮ੍ਰਿਤ ਅੰਦਰ ਦਾ ਹੀ ਅੰਮ੍ਰਿਤ ਹੋਣਾ ਚਾਹੀਦਾ ਭਾਈ। ਇਹਦਾ ਮਤਲਬ ਗੁਰੂ ਕਲਗੀਧਰ ਦੇ ਅੰਦਰ ਅੰਮ੍ਰਿਤ ਨਹੀਂ ਹੈਗਾ ਭਾਈ। ਜਦੋਂ ਆਪਾਂ ਬਾਹਰ ਬੋਰ ਕਰਾਉਂਦੇ ਆ ਟਿਊਬਵੈੱਲ ਦਾ, ਨਲਕੇ ਦਾ, ਤੇ ਦੁਨੀਆ ਤੇ ਕੋਈ ਮਿਸਤਰੀ ਹੈਗਾ ਜਿਹੜਾ ਕਹਵੇ ਮੈਂ ਬਾਹਰੋਂ ਪਾਣੀ ਨਾ ਪਾਵਾਂ ਤੇ ਉਤਰਾਂ ਹੀ ਪਾਣੀ ਕੱਢਦਾ ਬੰਬੀ ਦਾ? ਅਜੇ ਤੱਕ ਕੋਈ ਨਹੀਂ ਹੈਗਾ। ਜਿਹਨੇ ਪਹਿਲੋਂ ਬਾਹਰੋਂ ਪਾਣੀ ਨਾ ਪਾਇਆ ਹੋਵੇ ਤੇ ਬਾਅਦ ਵਿੱਚ ਪਾਣੀ ਚੁੱਕਦੀ ਹੈ ਬੰਬੀ ਭਾਈ? ਪਹਿਲੋਂ ਨਹੀਂ ਚੁੱਕਦੀ। ਇਹ ਬਾਹਰ ਗੁਰੂ ਕਲਗੀਧਰ ਮਹਾਰਾਜ ਦੇ ਖੰਡੇ ਬਾਟੇ ਦੀ ਪੌਲ ਅੰਦਰ ਜਾਵੇਗੀ ਤੇ ਤਾਂ ਹੀ ਅੰਦਰ ਵਾਲਾ ਅੰਮ੍ਰਿਤ ਭਾਈ ਫੁੱਟਣਾ। ਸਤਿਗੁਰੂ ਕਿਰਪਾ ਕਰੇ ਮਹਾਰਾਜ। ਮੁੜ ਕੇ ਕਹਿਣ ਜੀ ਅੰਦਰ ਸੁੱਚਾ ਹੋਣਾ ਚਾਹੀਦਾ, ਅੰਦਰ ਹੀ ਅੰਮ੍ਰਿਤ ਆ। ਬੰਦਾ ਮਾੜਾ ਕੰਮ ਨਾ ਕਰਦਾ ਹੋਵੇ, ਅੰਮ੍ਰਿਤ ਹੀ ਅੰਮ੍ਰਿਤ ਆ। ਗੁਰੂ ਕਲਗੀਧਰ ਕਿਹੜੀਆਂ ਚੋਰੀਆਂ ਕਰਦਾ ਫਿਰਦਾ ਸੀ ਭਾਈ? ਗੁਰੂ ਗੋਬਿੰਦ ਸਿੰਘ ਮਹਾਰਾਜ ਝੂਠ ਬੋਲਦਾ ਸੀਗਾ, ਠੱਗੀ ਮਾਰਦਾ ਸੀ ਮਹਾਰਾਜ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਲੋੜ ਪਈ, ਮਹਾਰਾਜ ਨੇ ਆਪ ਖੰਡੇ ਬਾਟੇ ਦੀ ਪੌਲ ਲਈ ਮੰਗ ਕੇ ਪੰਜਾਂ ਪਿਆਰਿਆਂ ਦੇ ਕੋਲੋਂ। ਇਹ ਸਾਡੇ ਬਹਾਨੇ ਹੀ ਆ, ਹੋਰ ਕੱਖ ਨਹੀਂ, ਮਾਫੀ ਦਿਓ ਮੈਨੂੰ। ਹੁਣ ਸਨਮਾਨਯੋਗ ਬਾਬਾ ਦੀਪ ਸਿੰਘ ਨੇ ਆਖਿਆ, ਕਹਿਣ ਲੱਗੇ, ਨੀ ਹੋਣੀਏ, ਖਾਲਸਾ ਤੇਰਾ ਖਾਜਾ ਨਹੀਂ ਆ, ਤੂੰ ਆਪਣਾ ਜ਼ੋਰ ਲਾ, ਮੈਂ ਆਪਣਾ ਜ਼ੋਰ ਲਾਵਾਂ। ਲਓ, ਇੰਨੀ ਗੱਲ ਕਰਕੇ ਬਾਬੇ ਨੇ ਖਲੋ ਕੇ ਗੁਰੂ ਅਰਜਨ ਦੇਵ ਮਹਾਰਾਜ ਦੀ ਹਦੂਦ ਤੇ ਖਲੋ ਕੇ ਸਰਦਲ ਦੇ ਕੋਲ ਗੁਰੂ ਅਰਜਨ ਦੇਵ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਜੋੜ ਕੇ ਦੋਵੇਂ ਹੱਥ, ਪਾ ਕੇ ਗਲ ਵਿੱਚ ਪੱਲਾ, ਸਤਿਗੁਰੂ ਦੇ ਚਰਨਾਂ 'ਚ ਅਰਦਾਸ।
ਆਓ ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ, ਆਓ ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ,
ਓ ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ, ਹੋ ਓ ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ, ਓ ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ।
ਮੈਂ ਮਰਨਾ ਗੁਰਧਾਮ ਨੂੰ ਆ ਯਾਦ ਕਰਾ ਕੇ, ਮੈਂ ਮਰਨਾ ਗੁਰਧਾਮ ਨੂੰ ਆ ਯਾਦ ਕਰਾ ਕੇ,
ਮੈਂ ਮਰਨਾ ਗੁਰਧਾਮ ਨੂੰ ਆਜ਼ਾਦ ਕਰਾ ਕੇ, ਓ ਮੈਂ ਮਰਨਾ ਗੁਰਧਾਮ ਨੂੰ ਆਜ਼ਾਦ ਕਰਾ ਕੇ।
ਬੈਠੇ ਸਾਡੀ ਹਿੱਕ ਤੇ ਅੱਜ ਡੇਰਾ ਲਾ ਕੇ, ਹਾਂ ਬੈਠੇ ਸਾਡੀ ਹਿੱਕ ਤੇ ਅੱਜ ਡੇਰਾ ਲਾ ਕੇ,
ਓ ਬੈਠੇ ਸਾਡੀ ਹਿੱਕ ਤੇ ਅੱਜ ਡੇਰਾ ਲਾ ਕੇ, ਓ ਬੈਠੇ ਸਾਡੀ ਹਿੱਕ ਤੇ ਅੱਜ ਡੇਰਾ ਲਾ ਕੇ।
ਮੈਂ।